ਮੈਨੂੰ ਪੱਤਰਕਾਰ ਕਹਿੰਦੇ, ਸ਼ੁਸ਼ੀਲ ਰਿੰਕੂ ਬਾਰੇ ਤੁਸੀਂ ਕੀ ਜਵਾਬ ਦਿਓਗੇ? ਮੈਂ ਕਿਹਾ, ਮੈਂ ਨਹੀਂ ਜਵਾਬ ਦੇਣਾ, 4 ਜੂਨ ਨੂੰ ਜਨਤਾ ਜਵਾਬ ਦੇ ਦੂ ਜਲੰਧਰ ਦੀ ਵੀ ਕੀ ਕੀਤਾ, ਧੋਖਾ ਕੀਤਾ। ਤੁਸੀਂ ਜਿਨ੍ਹਾਂ ਨੇ ਮਾਣ ਬਖਸ਼ਿਆ, ਉਹਨਾਂ ਨੂੰ ਵਿਚਾਲੋਂ ਛੱਡ ਕੇ ਚਲੇ ਗਏ। ਯਾਰ, ਦੋਧੀਆਂ ਦੇ ਮੋਟਰਸਾਈਕਲ ਵਰਗੇ ਨੇ, ਉਹਦਾ ਕੋਈ ਸਟੈਂਡ ਨਹੀਂ ਹੁੰਦਾ। ਖੱਬੇ ਟੇਢਾ ਕਰ ਦੋ, ਖੱਬੇ ਖੜ੍ਹ ਜਾਂਦਾ ਹੈ, ਸੱਜੇ ਕਰ ਦੋ, ਸੱਜੇ ਖੜ੍ਹ ਜਾਂਦਾ ਹੈ। ਕੋਈ ਸਟੈਂਡ ਤਾਂ ਰੱਖੋ। ਇਹ ਜਨਤਾ ਜਵਾਬ ਦੇਊਗੀ 1 ਜੂਨ ਨੂੰ, ਰਿਜ਼ਲਟ ਆ ਜਾਊਗਾ 4 ਜੂਨ ਨੂੰ। ਆਪਾਂ ਕੁਝ ਨਹੀਂ ਬੋਲਣਾ, ਕਿਸੇ ਨਾਲ ਲੜਨਾ ਨਹੀਂ, ਕੋਈ ਮੰਦਾ ਨਹੀਂ ਬੋਲਣਾ। ਇਹ ਤਾਂ ਲੜਨ ਨੂੰ ਫਿਰਦੇ ਆਪਣੇ ਨਾਲ। ਜਿਹੜਾ ਮਾੜਾ ਪਹਿਲਵਾਨ ਹੁੰਦਾ ਹੈ, ਉਹ ਹਾਰਦਾ ਹੁੰਦਾ ਜਦੋਂ, ਉਹਨੂੰ ਪਤਾ ਤਾਂ ਹੁੰਦਾ ਮੈਂ ਹਾਰ ਜਾਣਾ, ਉਹ ਐਵੇਂ ਕੰਨ ਤੇ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਹੁੰਦਾ ਦੂਜੇ ਪਹਿਲਵਾਨ ਦੇ। ਸੋ ਇਹ ਤਾਂ ਆਪਣੇ ਨਾਲ ਲੜਨ ਨੂੰ ਫਿਰਦੇ ਆ, ਕੋਈ ਲੜਨਾ ਨਹੀਂ, ਸਿੱਧਾ ਹੀ ਕਰਨਾ ਹੈ, ਝਾੜੂ ਜਿਹੜਾ ਹੈ, ਉਹਦਾ ਬਟਨ ਦੱਬ ਦੇਣਾ ਹੈ ਤੇ ਉਹ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ। ਆਉਣ ਵਾਲੇ ਦਿਨਾਂ 'ਚ ਅਰਵਿੰਦ ਕੇਜਰੀਵਾਲ ਜੀ ਵੀ ਆਉਣਗੇ। ਵੀਰੋ, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਮੈਨੂੰ ਪੱਤਰਕਾਰ ਕਹਿੰਦੇ, ਸ਼ੁਸ਼ੀਲ ਰਿੰਕੂ ਬਾਰੇ ਤੁਸੀਂ ਕੀ ਜਵਾਬ ਦਿਓਗੇ? ਮੈਂ ਕਿਹਾ, ਮੈਂ ਨਹੀਂ ਜਵਾਬ ਦੇਣਾ, 4 ਜੂਨ ਨੂੰ ਜਨਤਾ ਜਵਾਬ ਦੇ ਦੂ ਜਲੰਧਰ ਦੀ ਵੀ ਕੀ ਕੀਤਾ, ਧੋਖਾ ਕੀਤਾ। ਤੁਸੀਂ ਜਿਨ੍ਹਾਂ ਨੇ ਮਾਣ ਬਖਸ਼ਿਆ, ਉਹਨਾਂ ਨੂੰ ਵਿਚਾਲੋਂ ਛੱਡ ਕੇ ਚਲੇ ਗਏ। ਯਾਰ, ਦੋਧੀਆਂ ਦੇ ਮੋਟਰਸਾਈਕਲ ਵਰਗੇ ਨੇ, ਉਹਦਾ ਕੋਈ ਸਟੈਂਡ ਨਹੀਂ ਹੁੰਦਾ। ਖੱਬੇ ਟੇਢਾ ਕਰ ਦੋ, ਖੱਬੇ ਖੜ੍ਹ ਜਾਂਦਾ ਹੈ, ਸੱਜੇ ਕਰ ਦੋ, ਸੱਜੇ ਖੜ੍ਹ ਜਾਂਦਾ ਹੈ। ਕੋਈ ਸਟੈਂਡ ਤਾਂ ਰੱਖੋ। ਇਹ ਜਨਤਾ ਜਵਾਬ ਦੇਊਗੀ 1 ਜੂਨ ਨੂੰ, ਰਿਜ਼ਲਟ ਆ ਜਾਊਗਾ 4 ਜੂਨ ਨੂੰ। ਆਪਾਂ ਕੁਝ ਨਹੀਂ ਬੋਲਣਾ, ਕਿਸੇ ਨਾਲ ਲੜਨਾ ਨਹੀਂ, ਕੋਈ ਮੰਦਾ ਨਹੀਂ ਬੋਲਣਾ। ਇਹ ਤਾਂ ਲੜਨ ਨੂੰ ਫਿਰਦੇ ਆਪਣੇ ਨਾਲ। ਜਿਹੜਾ ਮਾੜਾ ਪਹਿਲਵਾਨ ਹੁੰਦਾ ਹੈ, ਉਹ ਹਾਰਦਾ ਹੁੰਦਾ ਜਦੋਂ, ਉਹਨੂੰ ਪਤਾ ਤਾਂ ਹੁੰਦਾ ਮੈਂ ਹਾਰ ਜਾਣਾ, ਉਹ ਐਵੇਂ ਕੰਨ ਤੇ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਹੁੰਦਾ ਦੂਜੇ ਪਹਿਲਵਾਨ ਦੇ। ਸੋ ਇਹ ਤਾਂ ਆਪਣੇ ਨਾਲ ਲੜਨ ਨੂੰ ਫਿਰਦੇ ਆ, ਕੋਈ ਲੜਨਾ ਨਹੀਂ, ਸਿੱਧਾ ਹੀ ਕਰਨਾ ਹੈ, ਝਾੜੂ ਜਿਹੜਾ ਹੈ, ਉਹਦਾ ਬਟਨ ਦੱਬ ਦੇਣਾ ਹੈ ਤੇ ਉਹ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ। ਆਉਣ ਵਾਲੇ ਦਿਨਾਂ 'ਚ ਅਰਵਿੰਦ ਕੇਜਰੀਵਾਲ ਜੀ ਵੀ ਆਉਣਗੇ। ਵੀਰੋ, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।
Subscribe to One India channel and never miss an update.